Babushahi ਦੇਖ ਰਹੇ ਹੋ ਤੁਸੀਂ, Raj Malhotra I A S study group ਦੇ ਅ, ਜਿਹੜੇ U P S C civil services ਦੋ ਹਜ਼ਾਰ ਚੌਵੀ ਦੇ ਟੌਪਰ ਸੀਗੇ, ਉਹਨਾਂ ਨੂੰ ਅੱਜ ਸਪੈਸ਼ਲੀ ਕਲਾਸਰੂਮ 'ਚ ਪਹੁੰਚ ਕੇ ਪੰਜਾਬ ਵਿਧਾਨ ਸਭਾ ਦੇ Speaker ਕੁਲਤਾਰ ਸਿੰਘ Sandhwan ਵੱਲੋਂ ਸਨਮਾਨਿਤ ਕੀਤਾ ਗਿਆ। ਅ, Raj Malhotra I A S ਦੀ ਜੇ ਆਪਾਂ ਗੱਲ ਕਰੀਏ ਤਾਂ ਅ, ਲਗਾਤਾਰ ਇੱਥੋਂ ਅ, ਕਾਫੀ ਜਿਹੜੇ ਸਟੂਡੈਂਟਸ ਜਿਹੜੇ ਹੁੰਦੇ ਨੇ, ਇੱਥੇ ਕੋਚਿੰਗ ਲੈ ਕੇ ਉਸ ਤੋਂ ਬਾਅਦ ਉਹਨਾਂ ਦੀ ਸਿਲੈਕਸ਼ਨ ਹੁੰਦੀ ਹੈ ਤੇ ਅ, ਉਹਨਾਂ ਦੇ ਨਾਲ ਇੰਟਰੈਕਸ਼ਨ ਵੀ ਕੁਲਤਾਰ ਸਿੰਘ ਸੰਧਵਾਂ ਨੇ ਕੀਤੀ ਹੈ। ਉਹਨਾਂ ਦਾ ਐਕਸਪੀਰੀਅੰਸ ਜਾਣਿਆ, ਆਪਣਾ ਤੇ ਜਿਹੜਾ ਐਕਸਪੀਰੀਅੰਸ ਹੈ ਉਹ ਵੀ ਉਹਨਾਂ ਦੇ ਨਾਲ ਸਾਂਝਾ ਕੀਤਾ। ਤੇ ਇਸ ਮੌਕੇ ਕੁਲਤਾਰ ਸਿੰਘ ਸੰਧਵਾਂ ਦਾ ਕੀ ਕਹਿਣਾ ਤੇ ਰਾਜ ਮਲਹੋਤਰਾ ਜਿਹੜੇ ਅ, ਇਹਨਾਂ ਸਾਰੇ ਸਟੂਡੈਂਟਸ ਨੂੰ ਟ੍ਰੇਨਿੰਗ ਦੇ ਕੇ ਇੱਕ ਵੱਡੇ ਮੁਕਾਮ ਤੱਕ ਪਹੁੰ- ਅ, ਪਹੁੰਚਾਉਂਦੇ ਆ, ਜਿਹਦਾ ਕਰਕੇ ਉਹ ਪਬਲਿਕ ਦੀ ਜਿਹੜੀ ਸੇਵਾ ਕਰਦੇ ਨੇ, ਉਹਨਾਂ ਦਾ ਵੀ ਕੀ ਕਹਿਣਾ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ।
ਅ, ਦੇਖੋ ਜੀ, ਦੇਸ਼ ਦਾ ਭਵਿੱਖ ਹੀ ਪੰਜਾਬੀਆਂ ਦੇ ਹੱਥਾਂ 'ਚ ਸੁਰੱਖਿਅਤ ਰਹਿੰਦਾ। ਸੋ ਮੈਂ ਇਹਨਾਂ ਬੱਚਿਆਂ ਵਾਸਤੇ ਕਾਮਨਾ ਕਰਦਾ ਕਿ ਵੱਧ ਤੋਂ ਵੱਧ ਪੰਜਾਬੀ ਜਿਹੜੇ ਬੱਚੇ ਆ, ਉਹ ਸਿਵਲ ਸਰਵਿਸ ਕਰੈਕ ਕਰਨ, ਆਈਏਐਸ ਬਣਨ, ਆਈਪੀਐਸ ਬਣਨ, ਵੱਡੀਆਂ ਆਈਐਫਐਸ ਜਾਣ। ਸੋ ਅ, ਉਹਦੇ ਵਾਸਤੇ ਅੱਜ ਬ- ਮੈਂ ਬੱਚਿਆਂ ਨਾਲ ਇੰਟਰੈਕਟ ਕੀਤਾ ਇੱਥੇ ਰਾਜ ਮਲਹੋਤਰਾ ਦੇ ਆਈਏਐਸ ਸਟੱਡੀ ਗਰੁੱਪ ਤੇ ਆ ਕੇ, ਔਰ ਜਿਹੜੇ ਬੱਚੇ ਇਸ ਵਾਰ ਸਕਸੈਸਫੁਲ ਹੋਏ ਆ, ਉਹਨਾਂ ਨੂੰ ਆਨਰ ਕੀਤਾ। ਸੋ ਬੜਾ ਅੱਛਾ ਲੱਗਿਆ ਵੀ ਇਸ ਤਰ੍ਹਾਂ ਦੀ ਫੈਸਿਲਿਟੀ ਸਾਡੇ ਕੋਲ ਚੰਡੀਗੜ੍ਹ ਵੀ ਹੈਗੀ ਹੈ। ਬਹੁਤ ਅੱਛਾ ਲੱਗਿਆ।
ਕਿਸੇ ਵੇਲੇ ਅ, ਕੁੜੀਆਂ ਜਿਵੇਂ ਘੱਟ ਹੁੰਦੀਆਂ ਸੀਗੀਆਂ ਜੀ, ਜਿਹੜੀਆਂ ਸਿਲੈਕਸ਼ਨ ਹੁੰਦੀ ਸੀਗੀ, ਅੱਜ ਤੁਸੀਂ ਦੇਖਿਆ ਹੋਣਾ ਵੀ ਕੁੜੀਆਂ ਬਹੁਤ ਐਕਟਿਵਲੀ ਪੜ੍ਹ ਰਹੀਆਂ ਨੇ, ਅੱਗੇ ਵਧ ਰਹੀਆਂ ਨੇ, ਸੋ ਦੇਖ ਕੇ ਕਿਵੇਂ ਲੱਗਿਆ?
ਕੁੜੀਆਂ ਐਕਟਿਵਲੀ ਐਕਟਿਵਲੀ ਪੜ੍ਹ ਵੀ ਲਈਆਂ ਕੁੜੀਆਂ, ਜ- ਜ- ਜਿਹੜੀਆਂ ਮ, ਲੱਗੀਆਂ ਹੋਈਆਂ, ਆਈਏਐਸ ਲੱਗੀਆਂ, ਆਈਪੀਐਸ ਲੱਗੀਆਂ, ਉਹ ਕੰਮ ਵੀ ਵਧੀਆ ਕਰ ਰਹੀਆਂ।
ਅੱਛਾ, ਵਿਧਾਨ ਸਭਾ
ਨਹੀਂ ਸਰ, ਤੁਸੀਂ ਸਰ ਵਿਧਾਨ ਸਭਾ ਦੇ ਵਿੱਚ ਬੱਚਿਆਂ ਨੂੰ ਹਮੇਸ਼ਾ ਹੀ ਬੁਲਾਉਂਦੇ ਹੋ ਸਕੂਲਾਂ ਤੋਂ, ਉਹਦਾ ਮੋਟਿਵ ਕੀ? ਕਿਉਂਕਿ ਇੱਕ ਉਹ ਵੀ ਬਿਊਰੋਕ੍ਰੇਸੀ ਨਾਲ ਜੁੜਿਆ ਹੁੰਦਾ ਪੋਲੀਟੀਕਲ, ਲੇਕਿਨ ਉਹ ਬੱਚਿਆਂ ਨੂੰ ਤੁਸੀਂ ਬੁਲਾਉਂਦੇ ਹੋ ਸਪੈਸ਼ਲ। ਤੁਹਾਡੇ ਦੌਰਾਨ ਹੀ ਫਸਟ ਟਾਈਮ ਹੋਇਆ ਕਿ ਇੱਕ ਬਤੌਰ ਸਪੀਕਰ ਹੋਣ ਦੇ ਨਾਤੇ ਜਿਹੜਾ ਬੱਚਿਆਂ ਨੂੰ, ਸਕੂਲਾਂ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦਾ ਵੀ ਆਵੇ ਉੱਥੇ ਅਸੀਂ ਦੌਰਾ ਕਰਨ ਵੇਖਣ ਦਾ ਕਾਰਨ ਕੀ ਮੇਨ?
ਦੇਖੋ, ਮੇਰੀ ਸਮਝ ਇਹ ਹੈ, ਸਾਡੇ ਜ਼ਿੰਦਗੀ ਦੇ ਜਿਸ ਸ਼ੋਬੇ 'ਚ ਸਾਡਾ ਸਮਾਜ, ਸਾਡੀ ਆਉਣ ਵਾਲੀ ਪੀੜ੍ਹੀ ਇੰਟਰਸਟ ਲਏਗੀ, ਉਹ ਸ਼ੋਬਾ ਇੰਪਰੂਵ ਕਰੇਗਾ, ਇੰਪਰੋਵਾਈਜ਼ ਕਰੇਗਾ। ਸੋ ਰਾਜਨੀਤਿਕ ਇੱਕ ਐਸਾ ਸ਼ੋਬਾ ਹੈ ਜਿਹਦੇ 'ਚ ਸਾਡੇ ਯੰਗਸਟਰਸ ਦਾ ਇੰਟਰਸਟ ਘਟਦਾ ਜਾਂਦਾ ਤੇ ਇਹਦੇ ਵਿੱਚ ਅ, ਲੇਕਿਨ ਇਹਦਾ ਅਸਰ ਸਾਡੀ ਜ਼ਿੰਦਗੀਆਂ ਤੇ, ਸਾਡੇ ਪਰਿਵਾਰਾਂ ਤੇ, ਸਾਡੇ ਕੰਮਾਂ ਕਾਰਾਂ 'ਤੇ ਸਿੱਧਾ ਰਾਜਨੀਤੀ ਦਾ। ਸੋ ਮੈਂ ਇਹ ਸੋਚਦਾ ਹੁੰਦਾ ਕਿ ਬੱਚੇ ਜਿੰਨਾ ਇੱਥੇ ਜ਼ਿਆਦਾ ਆਉਣਗੇ, ਉਹਨਾਂ ਦਾ ਉਹਨਾਂ ਦਾ ਇੰਟਰਸਟ ਪੈਦਾ ਹੋਊਗਾ ਰਾਜਨੀਤੀ ਦੇ ਵਿੱਚ। ਜੇ ਉਹ ਰਾਜਨੀਤੀ ਨੂੰ ਚੰਗੀ ਤਰ੍ਹਾਂ ਵਾਚ ਕਰਨਗੇ ਤਾਂ ਰਾਜਨੀਤੀ ਆਪਣੇ ਆਪ ਨੂੰ ਠੀਕ ਕਰੇਗੀ। ਰਾਜਨੀਤੀ ਜ- ਜਿਹੜੇ ਸਾਡੇ ਪੋਲੀਟੀਸ਼ੀਅਨ ਹੈ, ਉਹ ਪਰਫਾਰਮ ਕਰਨ ਦੀ ਕੋਸ਼ਿਸ਼ ਕਰਨਗੇ। ਸੋ ਇਸ ਇਹ ਮੇਰਾ ਮੋਟਿਵ ਹੈ ਕਿ ਸਾਡੇ ਸਮਾਜ ਦਾ, ਸਾਡੀ ਆਉਣ ਵਾਲੀ ਪੀੜ੍ਹੀਆਂ ਦਾ ਇੰਟਰਸਟ ਵਧੇ ਰਾਜਨੀਤੀ ਦੇ ਵਿੱਚ।
ਕਿ ਜੀ ਹਰਿਆਣਾ ਦੇ ਸੀਐਮ ਨੇ ਜਿਹੜਾ ਅੱਜ ਕਿਹਾ ਵੀ ਅਨਕਨਸਟੀਟਿਊਸ਼ਨਲ ਆ ਜਿਹੜਾ ਅ, ਪੰਜਾਬ ਨੇ ਪਾਣੀ ਰੋਕਿਆ ਹੈਗਾ, ਤੇ ਉਹਦੇ ਬਾਰੇ ਕੀ ਕਹਾਂਗੇ?
ਜਿਹੜਾ ਪੰਜਾਬ ਦੇ ਪਾਣੀਆਂ ਤੇ ਕੋਈ ਵੀ ਸਟੇਟ ਕਲੇਮ ਕਰਦੀ ਹੈ, ਉਹ ਅਨਕਨਸਟੀਟਿਊਸ਼ਨਲ ਹੈ। ਸਾਡੇ ਕੋਲੇ ਜੇ ਕੋਈ ਵਾਧੂ ਹੈ ਤਾਂ ਅਸੀਂ ਤਾਂ ਅਸੀਂ ਤਾਂ ਜਾਨ ਵੀ ਦੇਣ ਨੂੰ ਤਿਆਰ ਹੁੰਦੇ ਹਾਂ, ਤੇ ਸਾਡੇ ਕੋਲੇ ਆਪਣੇ ਕੋਲੇ ਹੈ ਨਹੀਂ, ਸੋ ਅਨਕਨਸਟੀਟਿਊਸ਼ਨਲ ਹੈ। ਇਹ ਧੱਕਿਆਂ ਦੀ ਸ਼ੁਰੂਆਤ ਇਕਿਆਸੀ ਚ ਹੋਈ, ਇਕਿਆਸੀ ਨੂੰ ਉਸ ਤੋਂ ਪਹਿਲਾਂ ਹੀ ਹੋਈ, ਜਦੋਂ ਤੁਹਾਡਾ ਰੀਆਰਗੇਨਾਈਜੇਸ਼ਨ ਹੋਈ, ਉਦੋਂ ਹੀ ਕਰ ਦਿੱਤੀ ਗਈ ਸੀ ਧੱਕਿਆਂ ਦੀ ਸ਼ੁਰੂਆਤ। ਵੀ ਸਾਨੂੰ ਵੀ ਪਤਾ ਨਹੀਂ ਉਦੋਂ ਸਾਡੀ ਲੀਡਰਸ਼ਿਪ ਦੇ ਵਿੱਚ ਕੋਈ ਕਮੀ ਸੀ, ਲੇਕਿਨ ਹੁਣ ਸਾਡੀ ਸਟਰੋਂਗ ਲੀਡਰਸ਼ਿਪ ਹੈ। ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਅਸੀਂ ਇੱਕ ਅੱਛੇ ਪ੍ਰੈਜ਼ੀਡੈਂਟ ਛੱਡ ਕੇ ਜਾਵਾਂਗੇ ਤੇ ਜਿਹੜੇ ਧੱਕੇ ਪਹਿਲਾਂ ਹੋਏ ਆ, ਉਹਨਾਂ ਨੂੰ ਠੀਕ ਕਰਾਂਗੇ। ਪੰਜਾਬ ਦਾ ਸਾਡੇ ਕੋਲੇ ਵਾਧੂ ਪਾਣੀ ਹੈ ਹੀ ਨਹੀਂ, ਸਾਡਾ ਹੱਕ ਅਸੀਂ ਆਪਦੇ ਕੋਲੇ ਰੱਖਾਂਗੇ, ਭਾਵੇਂ ਜੋ ਮਰਜ਼ੀ ਹੋ ਜਾਏ।
ਆਪੋਜੀਸ਼ਨ ਨੂੰ ਮੌਕਾ ਦਵਾਂਗੇ ਕਿ ਸੋਮਵਾਰ ਤੋਂ ਕਿ ਤੁਹਾਡੇ ਹੱਥ 'ਚ ਹੋਊਗਾ? ਕੱਲ ਇਕੱਠੇ ਨਜ਼ਰ ਆਏ ਆ ਸਾਰੇ, ਕੱਲ ਬੋਲਣਗੇ?
ਆਪੋਜੀਸ਼ਨ ਨੂੰ ਤਾਂ ਪਹਿਲਾਂ ਵੀ ਦਿੰਦਾ ਮੌਕਾ ਮੈਂ। ਆਪੋਜੀਸ਼ਨ ਨੂੰ ਉਹਦੇ ਬਣਦੇ ਟਾਈਮ ਨਾਲ ਵੱਧ ਟਾਈਮ ਦੇਈਦਾ ਹਰ ਵਾਰੀ।
ਸਰ, ਮੇਰਾ ਇੱਕੋ ਮਕਸਦ ਹੈ ਜੀ, ਬੀਇੰਗ ਆ ਪੰਜਾਬੀ, ਮੈਂ ਚਾਹੁੰਦਾ ਕਿ ਪੰਜਾਬ ਤੋਂ ਮੈਕਸੀਮਮ ਬੱਚੇ ਜਿਹੜੇ ਹੈ ਉਹ ਮਿਹਨਤੀ ਬੱਚੇ ਹੈ, ਥੋੜ੍ਹਾ ਜਿਹਾ ਉਹਨਾਂ ਨੂੰ ਠੀਕ ਰਸਤਾ ਮਿਲੇ। ਔਰ ਪੰਜਾਬ ਦਾ ਅਸੀਂ ਅਗਰ ਵੇਖੀਏ ਤਾਂ ਪਹਿਲੇ ਟਾਈਮਾਂ ਦੇ ਵਿੱਚ ਆਰਮੀ ਦੇ ਵਿੱਚ ਜਾਂ ਸਿਵਲ ਸਰਵਿਸਿਜ਼ ਬਹੁਤ ਜ਼ਿਆਦਾ ਸ਼ੇਅਰ ਸੀਗਾ, ਪਰ ਪਿਛਲੇ ਕੁਝ ਟਾਈਮ ਤੋਂ ਇਹ ਹੌਲੀ ਹੌਲੀ ਘਟਦਾ ਜਾ ਰਿਹਾ। ਸੋ ਮੇਰਾ ਐਫਰਟ ਹੈ ਕਿ ਪੰਜਾਬ ਦਾ ਬੱਚਾ ਜਿਹੜਾ ਮੈਕਸੀਮਮ ਸਰਵਿਸਿਜ਼ ਦੇ ਵਿੱਚ ਸਿਲੈਕਟ ਹੋਏ। ਪਿਛਲੀ ਵਾਰ ਅਸੀਂ ਬੈਂਸ ਸਾਹਿਬ ਨੂੰ ਬੁਲਾਇਆ ਸੀਗਾ, ਇਸ ਵਾਰ ਅਸੀਂ Speaker ਸਾਹਿਬ ਨੂੰ ਬੁਲਾਇਆ ਅਤੇ ਮੈਨੂੰ ਲੱਗਦਾ ਕਿ ਪੰਜਾਬ ਦੇ ਪੋਲੀਟੀਸ਼ੀਅਨਸ ਜਦੋਂ ਆ ਕੇ ਖੁਦ ਬੱਚਿਆਂ ਨੂੰ ਇੱਕ ਵਾਰੀ ਹੱਲਾਸ਼ੇਰੀ ਦੇਣਗੇ ਔਰ ਇਹ ਸਾਰਾ ਪੂਰਾ ਸਿਸਟਮ ਉਹਨਾਂ ਵਾਸਤੇ ਕ੍ਰੀਏਟ ਹੋ ਜਾਏ ਜਿੱਥੇ ਉਹਨਾਂ ਨੂੰ ਬੈਸਟ ਫੈਸਿਲਿਟੀਜ਼ ਮਿਲਣ, ਤਾਂ ਪੰਜਾਬ ਇੱਕ ਵਾਰ ਫੇਰ ਦੁਬਾਰਾ, ਅਸੀਂ ਕਹਿੰਦੇ ਹਾਂ ਪੰਜਾਬ ਹਿੰਦੁਸਤਾਨ ਦਾ ਸਰ ਹੈ ਜੀ, ਅਤੇ ਇਹ ਦੁਬਾਰਾ ਬਣ ਸਕਦਾ। We can get good administrators from Punjab, good army officers from Punjab. So that is always my effort, ਮੈਂ ਇਹੀ ਕਰਨਾ ਚਾਹਾਂਗਾ ਹਮੇਸ਼ਾ।
ਅੱਛਾ, ਕਿੰਨੇ ਅ, ਸੀਗੇ ਜਿਹੜੇ ਟੌਪਰ ਸੀ ਟੋਟਲ?
ਸਰ, ਸਾਡੀ ਕਲਾਸਰੂਮ ਦੇ ਵਿੱਚੋਂ ਦੀ ਸੱਤ ਸਟੂਡੈਂਟ ਹੈ ਜਿਨ੍ਹਾਂ ਨੇ ਪੂਰਾ ਕੋਰਸ ਕੀਤਾ pre mains and interview guidance program। ਬਾਰਾਂ ਤੋਂ ਤੇਰਾਂ ਬੱਚੇ ਉਹ ਨੇ ਜਿਨ੍ਹਾਂ ਨੇ ਮੇਰੇ ਤੋਂ ਪਰਸਨਲ ਮੈਂਟਰਸ਼ਿਪ ਲਈ ਹੈ ਅਤੇ ਬਾਕੀ ਪੰਜਾਹ ਪਚਵੰਜਾ ਬੱਚੇ ਉਹ ਹੈ ਜਿਨ੍ਹਾਂ ਨੇ ਸਿਰਫ ਮੇਰੇ ਕੋਲ ਮੌਕ ਇੰਟਰਵਿਊਜ਼ ਦਿੱਤੇ ਹੈ। ਉਹ ਪੜ੍ਹੇ ਕਿਤੇ ਹੋਰ ਹੈ ਜਾਂ ਸੈਲਫ ਸਟੱਡੀ ਕੀਤੀ ਹੈ, ਮੇਰੇ ਕੋਲ ਸਿਰਫ ਮੌਕ ਇੰਟਰਵਿਊ ਦੇਣਾ ਹੈ। ਕੁੱਲ ਮਿਲਾ ਕੇ ਅੱਸੀ ਦੇ ਆਸ-ਪਾਸ ਹੈ, ਬਟ ਜੇ ਸਿਰਫ ਕਲਾਸਰੂਮ ਦੀ ਗੱਲ ਕਰੀਏ, ਜਿਨ੍ਹਾਂ ਨੇ ਪੂਰਾ ਕੋਰਸ ਪੜ੍ਹਿਆ ਉਹ ਸੱਤ ਹੈ।
ਅੱਛਾ, ਕਿ ਪੀਸੀਐਸ ਦੀ ਜਿਹੜੀ ਹੁਣ ਤਿਆਰੀ ਕਰ ਰਹੇ ਨੇ, ਤੁਹਾਡੇ ਕੋਲ ਪਿਛਲੇ ਕਾਫੀ ਮਹੀਨਿਆਂ ਤੋਂ ਬੈਚਿਸ ਚੱਲ ਰਹੇ ਨੇ, ਉਹਨਾਂ ਦਾ ਅ, ਕਿਸ ਤਰ੍ਹਾਂ ਦੇ ਨਾਲ ਡਿਫਰੈਂਟ, ਕਿਵੇਂ ਉਹਨਾਂ ਦੀ ਤਿਆਰੀ ਕਰਵਾ ਰਹੇ ਹੋ ਜਿਵੇਂ ਜਿਵੇਂ ਨੇੜੇ ਆ ਰਿਹਾ ਟਾਈਮ ਤੇ?
ਹਾਂਜੀ। ਸਰ, ਚਾਹੇ ਉਹ ਆਈਏਐਸ ਹੋ ਚਾਹੇ ਪੀਸੀਐਸ ਆਏ, history, geography, economy, polity, science, ਇਹ ਤਾਂ ਸੇਮ ਹੀ ਰਹਿਣੇ ਆ ਜੀ। ਹੁਣ ਜੇ ਮਹਾਤਮਾ ਗਾਂਧੀ ਨੇ ਉੱਨੀ ਸੌ ਤੀਹ 'ਚ ਨਮਕ ਤੋੜਿਆ ਸੀ ਤਾਂ ਉਹ ਆਈਏਐਸ, ਪੀਸੀਐਸ ਸੇਮ ਹੀ ਰਹਿਣਾ। ਬਟ ਪੰਜਾਬ ਦੇ ਬੱਚਿਆਂ ਵਾਸਤੇ ਥੋੜ੍ਹਾ ਪੰਜਾਬ ਦਾ ਜੀਕੇ ਪਾਰਟ ਹੋ ਗਿਆ, ਗੁਰੂ ਸਾਹਿਬਾਨ ਦੀ ਥੋੜ੍ਹੀ ਜਿਹੀ ਜ਼ਿਆਦਾ ਇਨ ਡੈਪਥ ਅੰਡਰਸਟੈਂਡਿੰਗ ਕਰਨੀ, ਉਹਨਾਂ ਦੀ ਜੋ ਵੀ ਫਿਲੋਸਫੀਜ਼ ਹੈ, ਉਹਨਾਂ ਦੀ ਜੋ ਆਈਡੀਓਲੋਜੀਜ਼ ਹੈ, ਜੋ ਉਹਨਾਂ ਦੀ ਟੀਚਿੰਗਸ ਹੈ, ਐਂਡ ਸਿਮਿਲਰਲੀ ਪੰਜਾਬ ਦੀ ਜੋਗ੍ਰਾਫੀ ਬਾਰੇ ਪੜ੍ਹਨਾ ਅਤੇ ਥੋੜ੍ਹਾ ਕਰੰਟ ਅਫੇਅਰ ਪੰਜਾਬ ਬਾਰੇ। ਬਟ ਹਲੇ ਪੀਸੀਐਸ ਦੀ ਕੋਈ ਐਜ਼ ਸੱਚ ਡੇਟ ਅਨਾਊਂਸ ਨਹੀਂ ਹੋਈ ਹੈ, ਪਰ ਸਾਡੇ ਰੈਗੂਲਰ ਇੱਥੇ ਕੋਰਸ ਚੱਲ ਰਹੇ ਹੈ, ਪਲੱਸ ਕਲਾਸਿਸ ਦੇ ਨਾਲ ਨਾਲ ਅਸੀਂ ਡੇਲੀ ਟੈਸਟ ਲੈ ਰਹੇ ਹਾਂ ਬੱਚਿਆਂ ਦੇ, ਤਾਂ ਕਿ ਉਹ ਬਿਲਕੁਲ ਆਪਣਾ ਤਿਆਰੀ ਦੇ ਵਿੱਚ ਕੋਈ ਕਮੀ ਨਾ ਰੱਖਣ।